ਲਓ ਜੀ, ਇਹ ਹਨ ਕਰਤਾਰ ਸਿੰਘ ਬੂਲੇ ਵਾਲੇ ਬਿਜਲੀ ਵਾਲੇ।
ਹਾਂ ਹਾਂ।
ਤੇ ਜਿਨ੍ਹਾਂ ਟਰਾਲਾ ਆਪਾਂ ਲੈ ਗਏ ਸੀ, ਰੁੱਖ ਲੈ ਕੇ ਆਏ ਸੀ।
ਅੱਛਾ ਅੱਛਾ, ਠੀਕ ਹੈ ਬਸ।
ਤੇ ਮੈਨੂੰ ਪਾਉ ਕਹਿੰਦਾ ਡਾਕਟਰ ਸਾਹਿਬ ਤੁਸੀਂ ਰੁੱਖ ਨਹੀਂ, ਤੇ ਮੈਂ ਤੁਸੀਂ ਦੱਸਣਾ ਸੀ, ਲਿਆਇਆ ਨਹੀਂ ਸੀ, ਟਰਾਲੇ ਵਿੱਚ ਲਈ ਜਾਣਾ ਸੀ।
ਮੈਂ ਤਾਂ ਹੁਣ ਲਾਵਣ ਨੂੰ ਤਿਆਰ ਰੁੱਖ।
ਹਾਂ, ਤੇ ਲਾਣੇ ਚਾਹੀਦੇ ਜ਼ਰੂਰ ਹਰ ਇੱਕ ਨੂੰ।
ਹਾਂਜੀ। ਨਹੀਂ ਨਹੀਂ, ਆਪਣੀ ਤਾਂ ਸੋਚ ਹੈ ਵੀ ਰੁੱਖ ਲਾਈਏ ਜਿੰਨੇ ਵੱਧ ਤੋਂ ਵੱਧ, ਤਾਂ ਹੀ ਤਾਂ ਆਪਾਂ ਆਖਿਆ ਵੀ ਲੈ ਜਾਓ ਟਰਾਲੇ ਤੇ, ਕੋਈ ਚੱਕਰ ਨਹੀਂ।
ਤੇ ਲਾਈਏ। ਹਾਂਜੀ ਹਾਂਜੀ, ਕਿਉਂ ਜਿਹੜੇ ਅੱਜ ਕੱਲ੍ਹ ਅਨਪੜ੍ਹ ਲੋਕ ਉਹ ਵੀ ਸਿਆਣੇ ਹੋ ਗਏ ਨੇ।
ਹਾਂਜੀ ਹਾਂਜੀ।
ਤੇ ਇਹ ਤਾਂ ਭਾਊ ਦਾ ਬਿਜਲੀ ਮਹਿਕਮੇ ਨੇ ਸੇਵਾ ਕੀਤੀ ਬੜੇ ਸਾਲ, ਹਾਂ ਹੁਣ ਰਿਟਾਇਰ ਹੋਏ ਨੇ, ਸਾਲ ਡੇਢ ਹੋਇਆ, ਤੇ ਬਹੁਤ ਇਹਨਾਂ ਮਿਹਨਤ ਕੀਤੀ ਏ।
ਹਾਂਜੀ ਹਾਂ।
ਤੇ ਬਾਕੀ ਹੁਣ ਰੁੱਖਾਂ ਬਾਰੇ ਬੜਾ ਖਿਆਲ, ਟਰਾਲਾ ਇਹਨਾਂ ਦਾ ਲੈ ਗਏ ਆ, ਸਾਰਾ ਪਿੰਡ ਪੁੱਛਿਆ ਸੀ ਵੀ ਸੇਵਾ ਦਾ ਕੰਮ ਨਾ ਨਹੀਂ ਕਰਦੇ ਵਿਚਾਰੇ।
ਨਹੀਂ, ਆਪਾਂ ਤਾਂ ਆਖਿਆ ਜਿਹਦਾ ਮਰਜ਼ੀ ਲੈ ਜਾਓ। ਹਾਂ, ਸੇਵਾ ਤਾਂ ਨਹੀਂ ਆਪਾਂ ਨਾ ਕਰਦੇ।
ਹਾਂਜੀ ਹਾਂਜੀ, ਤੇ ਬੜੀ ਮਿਹਰਬਾਨੀ, ਲਾਓ ਤੁਸੀਂ ਵੀ।
ਹਾਂਜੀ। ਠੀਕ ਹੈ ਜੀ।
ਤੇ ਆਹ ਵੇਖੋ ਭਾਊ ਨੇ ਆ ਨਿੰਮਾ ਨੇ ਪਹਾੜੀ ਜੰਮੂ, ਬਾਕੀ ਨੇੜੇ ਪੈਣ ਜਦੋਂ ਮਰਜ਼ੀ ਹੋਰ ਤੁਸੀਂ ਲੈ ਆਵਾ ਜੀ।
ਹਾਂਜੀ ਹਾਂਜੀ, ਮੈਂ ਇਹ ਲੋਕ, ਹਾਂ, ਨਿੰਮਾ ਲਾਣਾ ਚਾਰ ਇੱਕ ਜੰਮੂ ਦਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਠੀਕ ਹੈ, ਲਾਵਾਂਗੇ ਜੀ ਆਪਾਂ ਡਾਕਟਰ ਸਾਹਿਬ।
ਹਾਂ ਹੋਰ ਠੀਕ ਹੈ ਜੀ,
ਇਹ ਤਾਂ ਮੈਂ ਤਾਂ ਚਾਹ ਬਾਣਾ ਜੀ।
ਬਿਲਕੁਲ ਬਿਲਕੁਲ। ਆਹ ਜਿਵੇਂ ਹੁਣ ਤਾਂ ਸਰਕਾਰ ਨੇ ਵੀ ਐਲਾਨ ਕਰਤਾ ਵੀ ਚਾਰ ਬੂਟੇ ਹਰੇਕ ਹਰੇਕ ਮੋਟਰ ਤੇ ਲਾਓ।
ਅੱਗੇ ਪੰਜ ਲਾਏ ਨੇ, ਵਧੀਆ ਹੋਏ ਖੜੇ ਨੇ।
ਠੀਕ ਹੈ।
ਉਹ ਉੱਥੇ ਖੜਾ ਅਮਰੂਦ ਦਾ ਇੱਕ, ਦੂਜਾ ਆਪਣਾ ਅੰਬ।
ਆ ਬਕੈਣਾ ਖੜੀ ਚਾਰ ਪੰਜ ਨਹੀਂ, ਬੜੀ ਮੌਜ ਬਣਾਈ ਬੈਠੇ ਸੀਗੇ।
ਹਾਂ, ਬਕਾਇਨਾ ਖੜੀਆਂ ਨੇ, ਤੇਰੇ ਅੱਗੇ ਰੁੱਖ ਖੜੇ ਨੇ।
ਹਰੇਕ ਜਿਵੇਂ ਦਾ ਮੋਟਰ ਤੇ ਚਾਰ ਪੰਜ ਰੁੱਖ ਲਾ ਦੇਵੇ ਨਾ,
ਹਾਂ, ਨਹੀਂ, ਦੋ ਰੁੱਖ ਖੜੇ ਨੇ ਬਕਾਇਨਾ ਦੇ, ਦੋ ਅਮਰੂਦਾਂ ਦੇ ਉੱਥੇ ਖੜੇ ਨੇ।
ਆ ਜਿਵੇਂ ਆਹ ਰਾਹ ਤੇ ਲਾਗੇ, ਕਿੱਡੀ ਵੱਡੀ ਗੱਲ, ਕਿੰਨਾ ਕੋਈ ਇਹਨੇ ਕਿੰਨਾ ਅਸ- ਅਸਰ ਕੂ- ਚੂਸ ਜਾਣਾ ਇਹਨੇ।
ਉਹ ਆਪਾਂ ਤਾਂ ਯਾਰ ਸੋਚਿਆ ਨਹੀਂ ਕਦੀ। ਨਹੀਂ ਨਹੀਂ, ਵਧੀਆ ਵਧੀਆ, ਆਪਾਂ ਨੇ ਮਾਲਕ ਯਾਰ ਨਾਲ ਵਾਤਾਵਰਨ ਨਾਲੇ ਵਧੀਆ ਹੋਵੇਗਾ।
ਹਾਂ ਨਹੀਂ, ਲਾਓ ਸਾਰੇ ਰਲ ਮਿਲ ਕੇ। ਹਾਂਜੀ ਹਾਂਜੀ, ਕਿਸੇ ਦਿਨ ਨੂੰ ਭਾਈ ਕੋਈ ਦਿਨ ਕਦੇ ਦਸ ਵੀਹ ਰੁਪਈਆ ਨਿੰਮ ਦਾ ਵੱਟਿਆ ਜਾਣਾ ਹੈ।
ਹਾਂਜੀ ਹਾਂਜੀ, ਵੱਟਿਆ ਜਾਣਾ, ਵੱਟਿਆ ਜਾਣਾ, ਚੱਲ ਬਾਲਣ ਹੀ ਸਹੀ ਯਾਰ ਉਹ ਤੇ ਬਾਕੀ।
ਫੇਰ ਬਾਲ ਹਾਂ ਨਹੀਂ ਕਦੇ ਤਾਂ- ਕਦੇ ਨਾ ਕਦੇ ਕਦੇ ਨਾ ਕਦੇ ਕਿੰਨਾ ਚਿਰ ਆਪਾਂ ਸਾਂਭੀ ਜਾਵਾਂਗੇ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਆਪਾਂ ਦੀ।
ਪੱਚੀ ਤੀਹ ਸਾਲ ਜਦੋਂ ਵਡੇਰਾ ਹੋ ਜਾਂਦਾ ਰੁੱਖ, ਉਹ ਪੱਟਣਾ ਵੀ ਚਾਹੀਦਾ, ਜ਼ਿਆਦਾ ਵੱਡਾ ਨੁਕਸਾਨ ਵੀ ਕਰਦਾ।
ਹਾਂਜੀ, ਪਟਨਾ ਆ ਆ ਜਾਦੇ ਫਿਰ ਉਹ ਕਿਰੇ ਵੀ ਡਿੱਗਦਾ ਹੈ ਕਿਸੇ ਦਾ ਨੁਕਸਾਨ।
ਡਿੱਗਦਾ, ਜਿਵੇਂ ਉਹ ਸਪੈਦਾ ਡਿੱਗਿਆ ਸੀ ਕੀ ਗੋਲੇ ਕੀ, ਕਿਵੇਂ ਉਹ ਵਿਚਾਰਾ ਮੁਲਾਜ਼ਮ ਸੀ ਬਿਜਲੀ ਮਹਿਕਮੇ ਚ।
ਹਾਂ, ਉਹ ਜੀਰੇ ਡਿੱਗਾ ਸੀ, ਜੀਰੇ ਜੀਰੇ ਤੋਂ ਪਿੰਡ ਹੈਗਾ ਸੀ ਉਹ, ਮੈਂ ਉਹ ਉੱਥੇ ਡਿੱਗਿਆ ਸੀ।
ਹਾਂ ਜੀਰੇ। ਹਾਂਜੀ ਹਾਂਜੀ, ਨਹੀਂ ਨਹੀਂ, ਜਦੋਂ ਮਿਆਦ ਟੱਪੇ ਵੈਸੇ ਰੁੱਖ ਪੱਟ ਦੇਣਾ ਚਾਹੀਦਾ ਸੁੱਕੇ।
ਉਹਨੂੰ ਪਟਾਉਣਾ ਹੀ ਚਾਹੀਦਾ ਸੁੱਕੇ ਰੁੱਖ, ਸਰਕਾਰ ਨੂੰ ਪਟਾਉਣੇ ਵੀ ਚਾਹੀਦੇ ਨੇ ਰੋਡ ਤੋਂ।
ਹਾਂਜੀ ਹਾਂਜੀ,
ਤੇ ਆਪਾਂ ਤਾਂ ਆਂਹਦੇ ਵੀ ਸੇਵਾ ਹਰੇਕ ਚ ਕਰੇ।
ਠੀਕ ਹੈ ਜੀ, ਚਲੋ।
ਠੀਕ, ਜਦੋਂ ਹੀ ਲੋੜ ਪੈਂਦੀ ਟਰਾਲੇ ਵੱਲੋਂ ਨਾ ਨਹੀਂ ਰੁੱਖ ਲਿਆਉਣ ਦੀ।
ਵਾਹ ਜੀ, ਚਲੋ ਬੜੀ ਮਿਹਰ। ਲੈ ਭਾਊ ਨੇ ਕਹਿ ਤਾ ਟਰਾਲਾ ਜਦੋਂ ਮਰਜ਼ੀ ਲਿਜਾ ਸਕਦੇ।
ਹਾਂਜੀ ਹਾਂ, ਉਹ ਮੈਂ ਹਾਂਜੀ।
ਵਾਹ ਜੀ, ਚਲੋ ਠੀਕ ਹੈ ਜੀ।